ਜੀ,
Giani Harpreet Singh ਨੂੰ ਜੋ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਗਿਆ, ਪੰਜ ਮੈਂਬਰੀ ਕਮੇਟੀ ਨੇ ਜੋ ਬੀਤੇ ਅੱਠ ਸੱਤ ਮਹੀਨਿਆਂ ਦੀ ਜੋ ਕਾਰਗੁਜ਼ਾਰੀ ਉਹਨਾਂ ਦੀ ਰਹੀ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਸੀਗੇ ਕਿ ਅਕਾਲੀ ਦਲ ਨੂੰ ਪੂਰਨ ਸੁਰਜੀਤ ਕੀਤਾ ਜਾਏ।
ਬਿਲਕੁਲ ਜੀ।
ਕੀ ਇਹ ਪੂਰਨ ਸੁਰਜੀਤੀ ਨਜ਼ਰ ਆ ਰਹੀ ਹੈ ਕਿ ਨਵਾਂ ਹੀ ਧੜਾ ਬਣਦਾ ਹੋਇਆ ਨਜ਼ਰ ਆ ਰਿਹਾ?
ਇਹਨਾਂ ਦੀਆਂ ਕਾਰਵਾਈਆਂ ਤੋਂ ਬਾਅਦ ਜਿਸ ਤਰੀਕੇ ਦਾ ਮਾਹੌਲ ਹੋਏਗਾ, ਲੋਕ ਇਹਨਾਂ ਨੂੰ ਕਿਹੋ ਜਿਹਾ ਰਿਸਪੌਂਸ ਦਿੰਦੇ ਨੇ, ਉਹਦੇ ਤੇ ਹੀ ਆਪਾਂ ਇਹ ਕਹਿ ਸਕਦੇ ਹਾਂ। ਬਾਕੀ ਜੋ ਇਹਨਾਂ ਦੀ ਮਤੇ ਹੈਗੇ ਨੇ ਉਹ ਸਾਰੇ ਧਾਰਮਿਕ ਤੌਰ ਤੇ ਸ਼ਲਾਘਾਯੋਗ ਹੈਗੇ ਨੇ। ਦੁਬਾਰਾ ਜਿਹੜੀ ਵੱਧ ਅਧਿਕਾਰਾਂ ਦੀ ਸੂਬਿਆਂ ਨੂੰ ਉਹ ਗੱਲ ਕੀਤੀ ਗਈ, ਜਾਂ ਜਿੱਦਾਂ ਆਪਾਂ ਕਿਹਾ ਕਿ ਧਾਰਮਿਕ ਤੌਰ ਤੇ ਹੋਰ ਹੋਰ ਜ਼ਿਆਦਾ ਧਰਮ ਪ੍ਰਚਾਰ ਦੀ ਗੱਲ ਕੀਤੀ ਗਈ, ਉਹ ਸਾਰੀਆਂ ਚੀਜ਼ਾਂ ਜਦੋਂ ਪ੍ਰੈਕਟੀਕਲ ਰੂਪ 'ਚ ਗਰਾਊਂਡ ਤੇ ਆਉਣਗੀਆਂ ਤੇ ਫਿਰ ਉਹਨਾਂ ਦਾ ਪ੍ਰਭਾਵ ਪਤਾ ਲੱਗੇਗਾ, ਫਿਰ ਲੋਕ ਵੀ ਜਿਹੜਾ ਦੱਸਣਗੇ ਕਿ ਅਸੀਂ ਇਹਨਾਂ ਨੂੰ ਪ੍ਰਵਾਨ ਕਰਦੇ ਹਾਂ ਜਾਂ ਨਹੀਂ।
ਹਾਂਜੀ
ਈਵਨ ਕਿ ਇੱਥੋਂ ਤੱਕ ਕਿਹਾ ਗਿਆ ਕਿ ਇਹਨਾਂ ਦੀ ਪਾਰਟੀ ਦੇ ਕਿਸੇ ਲੀਡਰ ਵੱਲੋਂ ਕਿ ਸਾਰਾ ਕੁਝ ਕਹਿੰਦੇ ਕਿ ਸਕ੍ਰਿਪਟਡ ਸੀਗਾ, ਕਿ ਤੁਸੀਂ ਪਹਿਲਾਂ ਜਿਹੜਾ ਹੈ ਆਪ ਹੀ ਅਕਾਲ ਤਖਤ ਸਾਹਿਬ ਤੇ ਬੁਲਾਇਆ, ਆਪ ਹੀ ਸਜ਼ਾ ਲਾਈ ਤੇ ਫਿਰ ਉਸ ਤੋਂ ਬਾਅਦ ਤੁਸੀਂ ਆਪ ਹੀ ਇਸ ਧੜੇ ਤੇ ਪ੍ਰਧਾਨ ਬਣ ਗਏ। ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਇਹਨਾਂ ਨੂੰ ਪਾਸੇ ਕੀਤਾ ਗਿਆ, ਉਹ ਸਕ੍ਰਿਪਟ ਕਿਹਨੇ ਲਿਖੀ ਸੀ? ਕਿਉਂਕਿ ਤੁਸੀਂ ਦੇਖੋ ਨਾ ਕਿ ਫੈਸਲੇ ਸੁਣਾਉਣ ਤੋਂ ਬਾਅਦ ਜੇ ਆਪਾਂ ਕਹੀਏ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਉਦੋਂ ਹੀ ਸੇਵਾਵਾਂ ਇਹ ਨਿਭਾਉਂਦੇ ਰਹਿੰਦੇ, ਕਾਰਜਕਾਰੀ ਜਥੇਦਾਰ ਦੇ ਤੌਰ ਤੇ ਵੀ ਜਾਂ ਜਿਹੜਾ ਦਮਦਮਾ ਸਾਹਿਬ ਦੇ ਜਥੇਦਾਰ ਦੇ ਤੌਰ ਤੇ, ਜਿਵੇਂ ਤਿੰਨਾਂ ਜਥੇਦਾਰਾਂ ਨੂੰ ਪਾਸੇ ਕੀਤਾ ਗਿਆ ਤੇ ਫਿਰ ਉਹ ਕਿੰਨੇ ਸਕ੍ਰਿਪਟ ਲਿਖੀ, ਉਹ ਸਾਰੀਆਂ ਚੀਜ਼ਾਂ ਕਿੱਦਾਂ ਹੋਈਆਂ?
ਜੀ। ਅੱਗੇ ਵਧਾਂਗੇ, ਹੁਣ ਗੱਲ ਕਰਾਂਗੇ ਪੰਜਾਬ ਤੋਂ ਆਈ ਸਭ ਤੋਂ ਵੱਡੀ ਸੁਰਖੀ ਦੀ। ਦੋ ਦਸੰਬਰ ਵਾਲਾ ਫੈਸਲਾ, ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਖੜੇ ਅਕਾਲੀ ਦਲ ਦੇ ਆਗੂ, ਜੋ ਫੈਸਲਾ ਲਿਆ ਗਿਆ ਉਸ ਤੋਂ ਬਾਅਦ ਜੋ ਹੁਣ ਗਿਆਰਾਂ ਅਗਸਤ ਦਾ ਇਕੱਠ ਹੋਇਆ ਪੰਜਾਬ ਦੀ ਧਰਤੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਜ਼ਰੂਰ ਅਸੀਂ ਥੋੜਾ ਧਿਆਨ ਪਾਵਾਂਗੇ। ਗਿਆਨੀ ਹਰਪ੍ਰੀਤ ਸਿੰਘ ਨੂੰ ਜੋ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਗਿਆ, ਪੰਜ ਮੈਂਬਰੀ ਕਮੇਟੀ ਨੇ ਜੋ ਬੀਤੇ ਅੱਠ ਸੱਤ ਮਹੀਨਿਆਂ ਦੀ ਜੋ ਕਾਰਗੁਜ਼ਾਰੀ ਉਹਨਾਂ ਦੀ ਰਹੀ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਸੀਗੇ ਕਿ ਅਕਾਲੀ ਦਲ ਨੂੰ ਪੂਰਨ ਸੁਰਜੀਤ ਕੀਤਾ ਜਾਏ।
ਜੀ, ਬਿਲਕੁਲ ਜੀ।
ਕੀ ਇਹ ਪੂਰਨ ਸੁਰਜੀਤੀ ਨਜ਼ਰ ਆ ਰਹੀ ਹੈ ਕਿ ਨਵਾਂ ਹੀ ਧੜਾ ਬਣਦਾ ਹੋਇਆ ਨਜ਼ਰ ਆ ਰਿਹਾ? ਤੁਹਾਡਾ ਵਿਸ਼ਲੇਸ਼ਣ ਕੀ ਕਹਿਣਾ?
ਬਿਲਕੁਲ, ਆਪਾਂ ਇੱਥੇ ਅਜੇ ਹਾਲ ਦੀ ਘੜੀ ਜਿਹੜਾ ਹੈ ਵੇਟ ਐਂਡ ਵਾਚ ਦੀ ਜਿਹੜੀ ਸਿਚੁਏਸ਼ਨ ਹੈ ਉਸ ਦੇ ਵਿੱਚ ਹੈਗੇ ਆ। ਵੱਖਰੇ ਧੜੇ ਦੇ ਤੌਰ ਤੇ ਜਿਹੜਾ ਹੈ, ਕਿਉਂਕਿ ਦੂਜਾ ਅਕਾਲੀ ਦਲ ਤੇ ਉਹ ਚੱਲ ਹੀ ਰਿਹਾ ਹੈਗਾ ਹੈ, ਤੇ ਬਕਾਇਦਾ ਜਿਹੜਾ ਇਹਨਾਂ ਨੇ ਦਾਅਵਾ ਇਹ ਕੀਤਾ ਹੈਗਾ ਹੈ ਕਿ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਫੈਸਲੇ ਆਏ ਸਨ ਕਿ ਭਰਤੀ ਜਿਹੜੀ ਹੈ ਭਰਤੀ ਕਮੇਟੀ ਕਰੇਗੀ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਡੈਲੀਗੇਟ ਇਜਲਾਸ ਹੋਏਗਾ ਤੇ ਫਿਰ ਜਿਹੜੀ ਹੈ ਪ੍ਰਧਾਨ ਦੀ ਚੋਣ ਕੀਤੀ ਜਾਏਗੀ। ਤੇ ਬਕਾਇਦਾ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਜਿਹੜਾ ਹੈ ਅਕਾਲੀ ਦਲ ਦੇ ਇਸ ਧੜੇ ਦਾ ਜਿਹੜਾ ਹੈ ਪ੍ਰਧਾਨ ਬਣਾਇਆ ਗਿਆ ਹੈ। ਔਰ ਬੀਬੀ ਸਤਵੰਤ ਕੌਰ ਜੀ ਪੰਥਕ ਸ਼ਖਸੀਅਤ ਹੈਗੇ ਨੇ ਤੇ ਉਹਨਾਂ ਨੂੰ ਪੰਥਕ ਕੌਂਸਲ ਦਾ ਜਿਹੜਾ ਹੈ ਚੇਅਰਮੈਨ ਬਣਾਇਆ ਗਿਆ ਹੈ। ਕਈ ਵਾਰੀ ਜਿੱਦਾਂ ਆਪਾਂ ਲੋਕ ਕਹਿੰਦੇ ਨੇ ਕਿ ਇਹ ਕੀ ਕੋਈ ਨਵਾਂ ਅਹੁਦਾ ਹੈ, ਨਵਾਂ ਨਹੀਂ ਹੈ, ਕਿਉਂਕਿ ਹਾਲ ਦੀ ਘੜੀ ਜੇ ਸ਼੍ਰੋਮਣੀ ਕਮੇਟੀ ਜੇ ਆਪਾਂ ਕਹੀਏ ਕਿ ਇਸ ਧੜੇ ਦੇ ਕੋਲ ਨਹੀਂ ਹੈਗੀ, ਤੇ ਬਕਾਇਦਾ ਧਾਰਮਿਕ ਕਾਰਵਾਈਆਂ ਨੂੰ ਜਿਹੜਾ ਅੱਗੇ ਕਰਨ ਦੇ ਲਈ ਜਿਹੜੀ ਹੈ ਪੰਥਕ ਕੌਂਸਲ ਬਣਾਈ ਗਈ ਹੈ ਔਰ ਉਹਦਾ ਬੀਬੀ ਜੀ ਹੁਣਾਂ ਨੂੰ ਚੇਅਰਮੈਨ ਬਣਾਇਆ ਗਿਆ ਹੈ। ਤੇ ਬਕਾਇਦਾ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਚੇਤਾਵਨੀ ਵੀ ਜਿਹੜੀ ਹੈ ਉਸ ਟਾਈਮ ਸਟੇਜ ਤੇ ਬੋਲਦੇ ਹੋਏ ਦਿੱਤੀ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਨਾ ਤੇ ਉਹ ਕਹਿੰਦੇ ਕਿ ਮੈਂ ਕੋਈ ਚੋਣ ਲੜਾਂਗਾ, ਕਿਉਂਕਿ ਜਿਹੜੀਆਂ ਇਹਨਾਂ ਨੇ ਦੁਬਾਰਾ ਜਿਹੜੀਆਂ ਪੁਰਾਣੀਆਂ ਰੀਤਾਂ ਸਨ ਕਿ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੁੰਦਾ ਹੈ ਉਹ ਮੁੱਖ ਮੰਤਰੀ ਦਾ ਕੈਂਡੀਡੇਟ ਨਹੀਂ ਹੋਏਗਾ, ਉਹ ਗੱਲਾਂ ਜਿਹੜੀਆਂ ਸਾਹਮਣੇ ਜਿਹੜੀਆਂ ਦੁਬਾਰਾ ਆਈਆਂ।
ਜੀ।
ਫਿਰ ਜਿਹੜੀ ਪ੍ਰਧਾਨ ਦੀ ਟਰਮ ਹੈ ਉਹ ਵੀ ਤਿੰਨ ਤਿੰਨ ਸਾਲ ਦੀ ਹੈ, ਕਿ ਮਤਲਬ ਤੁਸੀਂ ਦੋ ਦਫਾ ਰਹਿ ਸਕਦੇ ਹੋ, ਚਾਹੇ ਬ੍ਰੇਕਅਪ ਦੇ ਵਿੱਚ ਤਿੰਨ ਤਿੰਨ ਸਾਲ, ਚਾਹੇ ਇਕੱਠੇ ਜਿਹੜਾ ਹੈਗਾ ਹੈ ਕਿ ਜਦੋਂ ਚੋਣ ਹੋਣੀ ਹੈ।
ਠੀਕ,
ਇਹ ਨਹੀਂ ਹੈ ਕਿ ਸਾਲਾਂ ਬੱਧੀ ਇੱਕੋ ਹੀ ਪਰਿਵਾਰ ਨੂੰ ਜਿਹੜਾ ਹੈ ਜ਼ਿੰਮੇਵਾਰੀ ਫੜਾਈ ਹੋਈ ਹੈ ਤੇ ਉਹੀ ਪ੍ਰਧਾਨ ਬਣਦੇ ਨੇ ਤੇ ਉਹੀ ਮੁੱਖ ਮੰਤਰੀ ਬਣਦੇ ਨੇ, ਉਹ ਚੀਜ਼ ਤੋਂ ਜਿਹੜਾ ਹੈ ਛੁਟਕਾਰਾ। ਦੂਜੀ ਗੱਲ ਜਿਹੜੀ ਹੈ ਕਿ ਕਿਰਦਾਰ ਕੁਸ਼ੀ ਕਰਨ ਦੇ ਲਈ ਇਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਹੁਣ ਇਸ ਤਰ੍ਹਾਂ ਦਾ ਹੁੰਦਾ ਹੈਗਾ ਤੇ ਅਸੀਂ ਵੀ ਜਿਹੜਾ ਉਹਦਾ ਜਵਾਬ ਦੇਵਾਂਗੇ। ਫਿਰ ਬਕਾਇਦਾ ਜਿਹੜਾ ਹੈ ਇਹਨਾਂ ਨੇ ਇੱਥੋਂ ਤੱਕ ਕਿਹਾ ਕਿ ਅਸੀਂ ਅਕਾਲੀ ਦਲ ਦਾ ਜਿਹੜਾ ਸਿੰਬਲ ਹੈ ਉਹ ਵੀ ਲਵਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਜਦੋਂ ਚੋਣਾਂ ਹੋਣਗੀਆਂ ਉਦੋਂ ਵੀ ਜਿਹੜਾ ਹੈ ਇਸ ਦਾ ਫੈਸਲਾ ਕਰਾਂਗੇ। ਬਾਕੀ ਜਿਹੜਾ ਹੈ ਜਦੋਂ ਵੀ ਕੋਈ ਪੋਲੀਟੀਕਲ ਪਾਰਟੀ ਹੋਂਦ ਦੇ ਵਿੱਚ ਆਉਂਦੀ ਹੈਗੀ ਹੈ ਉਹਦਾ ਫੈਸਲਾ ਤੇ ਅੱਗੇ ਜਾ ਕੇ ਚੋਣਾਂ ਦੇ ਵਿੱਚ ਹੋਣਾ ਹੈ। ਹੁਣ ਚੌਦਾਂ ਤਰੀਕ ਨੂੰ ਮੀਟਿੰਗ ਅਗਲੀ ਹੈਗੀ ਹੈ, ਕੀ ਇਹ ਪੂਰੇ ਤਰੀਕੇ ਦੇ ਨਾਲ ਆਉਂਦੇ ਨੇ ਜਾਂ ਖਾਸ ਕਰਕੇ ਜੇ ਸਭ ਤੋਂ ਪਹਿਲੀ ਚੋਣ ਦੇਖਣੀ ਹੋਵੇ ਤੇ ਤਰਨਤਾਰਨ ਦੀ ਚੋਣ ਆਪਾਂ ਨੂੰ ਪਤਾ ਹੈ ਜਿਮਨੀ ਚੋਣ ਆ ਰਹੀ ਹੈ, ਉਸ ਦੇ ਵਿੱਚ ਕੀ ਇਹ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਗਰੁੱਪ ਦੇ ਨਾਲ ਸਾਂਝੇ ਤੌਰ ਤੇ ਕੋਈ ਕੈਂਡੀਡੇਟ ਕਰਦੇ ਨੇ, ਇਕੱਲੇ ਕਰਦੇ ਨੇ? ਬਹੁਤ ਸਾਰੀ ਅਜੇ ਸਥਿਤੀ ਕਲੀਅਰ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿਚੁਏਸ਼ਨ ਅਨਫੋਲਡ ਹੋਏਗੀ। ਅਸਲੀ ਪਤਾ ਤੇ ਫਿਰ ਕੌਮ ਨੇ ਹੀ ਜਿਹੜਾ ਫੈਸਲਾ ਕਰਨਾ ਹੈ ਕਿ ਅਸਲੀ ਅਕਾਲੀ ਦਲ ਕਿਹੜਾ ਹੈ, ਕੀ ਇਹਨਾਂ ਨੂੰ ਪੂਰੀ ਸਪੋਰਟ ਮਿਲਦੀ ਹੈ, ਕਿਉਂਕਿ ਬਹੁਤ ਸਾਰੇ ਚਿਹਰੇ ਇਹਨਾਂ ਦੇ ਨਾਲ ਵੀ ਹੈਗੇ ਨੇ, ਪਰ ਜਿੱਥੇ ਚਿਹਰੇ ਨਾਲ ਹੁੰਦੇ ਨੇ ਉੱਥੇ ਕਈ ਮੌਕਾ ਪ੍ਰਸਤ ਵੀ ਹੁੰਦੇ ਨੇ ਜਿਹੜੇ ਕਿ ਚਾਹੁੰਦੇ ਨੇ ਕਿ ਕਿਤੇ ਨਾ ਕਿਤੇ ਅਸੀਂ ਇਹਨਾਂ ਫੌੜੀਆਂ ਦਾ ਜਿਹੜਾ ਹੈ ਸਹਾਰਾ ਲੈ ਕੇ ਤੇ ਆਪਣੀ ਡਿੱਗੀ ਹੋਈ ਰਾਜਨੀਤੀ ਨੂੰ ਉੱਪਰ ਚੱਕ ਸਕੀਏ।
ਬਿਲਕੁਲ, ਹੂੰ
ਉਹਨਾਂ ਤੋਂ ਵੀ ਸਾਵਧਾਨ ਰਹਿਣ ਦੀ ਲੋੜ ਹੈਗੀ ਹੈ। ਕਈ ਵਾਰੀ ਇੱਦਾਂ ਹੁੰਦਾ ਹੈ ਕਿ ਅਸੀਂ ਕਹੀਏ ਕਿ ਕਿਤੇ ਨਾ ਕਿਤੇ ਇੱਕ ਅੱਧਾ ਬੰਦਾ ਜੇ ਕੋਈ ਇੱਦਾਂ ਦਾ ਗਲਤ ਆ ਜਾਵੇ ਤੇ ਫਿਰ ਉਹਦੇ ਨਾਲ ਜਿਹੜਾ ਹੈ ਪੂਰੀ ਪਾਰਟੀ ਦਾ ਹੀ ਅਕਸ ਜਿਹੜਾ ਹੈ ਉਹ ਦਾਅ ਤੇ ਜਿਹੜਾ ਲੱਗਦਾ ਹੈਗਾ ਹੈ। ਬਾਕੀ ਸਿਚੁਏਸ਼ਨ ਹੌਲੀ ਹੌਲੀ ਅਨਫੋਲਡ ਹੋਏਗੀ, ਕੀ ਇੱਦਾਂ ਦੇ ਚਿਹਰੇ ਉਹਨਾਂ ਨੂੰ ਪੂਰੀ ਜਗ੍ਹਾ ਦਿੱਤੀ ਜਾਏਗੀ ਜਾਂ ਕੀ ਉਹ ਇਹਨਾਂ ਦੀਆਂ ਕਾਰਵਾਈਆਂ ਦੇ ਵਿੱਚ ਅੰਦਰ ਐਂਟਰ ਹੋਣ ਸਕਣਗੇ ਨਹੀਂ, ਇਹ ਸਾਰਾ ਅਜੇ ਭਵਿੱਖ ਦੇ ਵਿੱਚ ਹੈ।
ਜੀ,
ਅਜੇ ਇੱਥੇ ਬਹੁਤੀ ਟਿੱਪਣੀ ਜਿਹੜੀ ਹੈ ਆਪਾਂ ਹਾਲ ਦੀ ਘੜੀ ਨਹੀਂ ਕਰ ਸਕਦੇ। ਇਹਨਾਂ ਦੀਆਂ ਕਾਰਵਾਈਆਂ ਤੋਂ ਬਾਅਦ ਜਿਸ ਤਰੀਕੇ ਦਾ ਮਾਹੌਲ ਹੋਏਗਾ, ਲੋਕ ਇਹਨਾਂ ਨੂੰ ਕਿਹੋ ਜਿਹਾ ਰਿਸਪੌਂਸ ਦਿੰਦੇ ਨੇ, ਉਹਦੇ ਤੇ ਹੀ ਆਪਾਂ ਇਹ ਕਹਿ ਸਕਦੇ ਹਾਂ। ਬਾਕੀ ਜੋ ਇਹਨਾਂ ਦੀ ਮਤੇ ਹੈਗੇ ਨੇ ਉਹ ਸਾਰੇ ਧਾਰਮਿਕ ਤੌਰ ਤੇ ਸ਼ਲਾਘਾਯੋਗ ਹੈਗੇ ਨੇ। ਦੁਬਾਰਾ ਜਿਹੜੀ ਵੱਧ ਅਧਿਕਾਰਾਂ ਦੀ ਸੂਬਿਆਂ ਨੂੰ ਉਹ ਗੱਲ ਕੀਤੀ ਗਈ, ਜਾਂ ਜਿੱਦਾਂ ਆਪਾਂ ਕਿਹਾ ਕਿ ਧਾਰਮਿਕ ਤੌਰ ਤੇ ਹੋਰ ਹੋਰ ਜ਼ਿਆਦਾ ਧਰਮ ਪ੍ਰਚਾਰ ਦੀ ਗੱਲ ਕੀਤੀ ਗਈ, ਉਹ ਸਾਰੀਆਂ ਚੀਜ਼ਾਂ ਜਦੋਂ ਪ੍ਰੈਕਟੀਕਲ ਰੂਪ 'ਚ ਗਰਾਊਂਡ ਤੇ ਆਉਣਗੀਆਂ ਤੇ ਫਿਰ ਉਹਨਾਂ ਦਾ ਪ੍ਰਭਾਵ ਪਤਾ ਲੱਗੇਗਾ, ਫਿਰ ਲੋਕ ਵੀ ਜਿਹੜਾ ਦੱਸਣਗੇ ਕਿ ਅਸੀਂ ਇਹਨਾਂ ਨੂੰ ਪ੍ਰਵਾਨ ਕਰਦੇ ਹਾਂ ਜਾਂ ਨਹੀਂ।
ਹਾਂਜੀ, ਬਿਲਕੁਲ। ਜਿਸ ਵੇਲੇ ਅਸੀਂ ਗੱਲ ਕਰ ਰਹੇ ਹਾਂ ਗਿਆਨੀ ਹਰਪ੍ਰੀਤ ਸਿੰਘ ਦੀ, ਤੁਸੀਂ ਬੜੇ ਚੰਗੇ ਤਰੀਕੇ ਦੇ ਨਾਲ ਜਾਣਦੇ ਹੋ ਕਿ ਜਿਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਕਈ ਉਹਨਾਂ ਨੇ ਕਈ ਅਹਿਮ ਮੁੱਦਿਆਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਤਿੱਖੇ ਸਵਾਲ ਕੀਤੇ ਵੀ। ਹਾਂ, ਅਸੀਂ ਉਮੀਦ ਕਰਦੇ ਹਾਂ ਕਿ ਇਹ ਜੋ ਹੁਣ ਅਕਾਲੀ ਦਲ ਹੋਂਦ ਦੇ ਵਿੱਚ ਆ ਰਿਹਾ ਹੈ, ਇਹ ਉਹਨਾਂ ਰੋਹ ਰੀਤਾਂ ਨੂੰ ਮੁੜ ਤੋਂ ਰਿਵਾਈਵ ਕਰੇ ਜੋ ਅਸੀਂ ਕਿੱਥੇ ਵਿਸਰ ਗਏ ਸੀ। ਲੇਕਿਨ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਧੜੇ ਦੇ ਵੱਲੋਂ ਨਿਰੰਤਰ ਵਿਰੋਧ ਕੀਤੇ ਜਾ ਰਹੇ ਨੇ, ਵੱਖ-ਵੱਖ ਬੁਲਾਰੇ ਆਪੋ ਆਪਣੀ ਟਿੱਪਣੀਆਂ ਦੇ ਰਹੇ ਨੇ।
ਜੀ
ਇਸੇ ਵਿਰੋਧ ਦੇ ਚੱਲਦਿਆਂ ਅਸਲ ਅਕਾਲੀ ਦਲ ਹੋਣ ਦਾ ਉਹਨਾਂ ਨੇ ਦਾਅਵਾ ਕੀਤਾ ਕਿ ਅਸਲੀ ਅਸਲੀ ਹੈਗੇ ਆ, ਤੇ ਨਾਲ ਦੀ ਨਾਲ ਕਾਨੂੰਨੀ ਕਾਰਵਾਈ ਕਹਿੰਦੇ ਜੇਕਰ ਕੁਝ ਅਜਿਹਾ ਹੁੰਦਾ ਜਿੱਥੇ ਸਾਨੂੰ ਲੱਗਦਾ ਕਿ ਅਕਾਲੀ ਦਲ ਦੀ ਨਾਮ ਜਾਂ ਜੋ ਲੋਗੋ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਸਿੰਬਲ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਬਿਲਕੁਲ ਜੀ ਜੀ ਵਰਤਿਆ ਜੀ। ਹੂੰ ਆ ਬਿਲਕੁਲ, ਉਹਨਾਂ ਨੇ ਚੇਤਾਵਨੀ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਹੈਗੀ ਹੈ ਕਿ ਜੇ ਇਸ ਤਰ੍ਹਾਂ ਦਾ ਹੁੰਦਾ ਹੈ, ਉਹ ਕਹਿੰਦੇ ਕਿ ਤੁਸੀਂ ਸਾਡਾ ਨਾਮ ਵਰਤਦੇ ਹੋ ਕਿਉਂਕਿ ਅਸੀਂ ਰਜਿਸਟਰਡ ਪਾਰਟੀ ਹੈਗੀ ਆ। ਹਾਲ ਦੀ ਘੜੀ ਤਾਂ ਉਹੀ ਕਲੇਮ ਕਰ ਰਹੇ ਨੇ। ਬਾਕੀ ਅਖੀਰ ਤੇ ਜ਼ੋਰ ਜਿਹਦਾ ਜ਼ਿਆਦਾ ਚੱਲ ਜਾਂਦਾ ਹੁੰਦਾ ਹੈ, ਜਿਹਦੇ ਨਾਲ ਗੱਲ ਤੇ ਅਖੀਰ ਤੇ ਲੋਕਾਂ ਦੇ ਨਾਲ ਹੀ ਹੁੰਦੀ ਹੈ। ਬਾਕੀ ਜਿਵੇਂ ਪਹਿਲਾਂ ਵੀ ਸੀ ਕਿ ਜੇ ਜਥੇਦਾਰ ਹਰਪ੍ਰੀਤ ਸਿੰਘ ਹੁਣੀ ਆਉਂਦੇ ਹੈਗੇ ਨੇ ਅੱਗੇ, ਤੇ ਇਹਨਾਂ ਦਾ ਵਿਰੋਧ ਤੇ ਹੋਣਾ ਸੁਭਾਵਿਕ ਹੀ ਸੀ ਕਿ ਇਹਨਾਂ ਤੇ ਉਹੀ ਪੁਰਾਣੇ ਜਿਹੜੇ ਐਲੀਗੇਸ਼ਨ, ਚਾਹੇ ਉਹ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਾਂ ਵਾਲੇ ਹੋਣ, ਈਵਨ ਕਿ ਇੱਥੋਂ ਤੱਕ ਕਿਹਾ ਗਿਆ ਕਿ ਇਹਨਾਂ ਦੀ ਪਾਰਟੀ ਦੇ ਕਿਸੇ ਲੀਡਰ ਵੱਲੋਂ ਕਿ ਸਾਰਾ ਕੁਝ ਕਹਿੰਦੇ ਕਿ ਸਕ੍ਰਿਪਟਡ ਸੀਗਾ, ਕਿ ਤੁਸੀਂ ਪਹਿਲਾਂ ਜਿਹੜਾ ਹੈ ਆਪ ਹੀ ਅਕਾਲ ਤਖਤ ਸਾਹਿਬ ਤੇ ਬੁਲਾਇਆ, ਆਪ ਹੀ ਸਜ਼ਾ ਲਾਈ ਤੇ ਫਿਰ ਉਸ ਤੋਂ ਬਾਅਦ ਤੁਸੀਂ ਆਪ ਹੀ ਇਸ ਧੜੇ ਦੇ ਪ੍ਰਧਾਨ ਬਣ ਗਏ।
ਜੀ। ਹੂੰ
ਤੇ ਉਹਦਾ ਜਵਾਬ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਦਿੱਤਾ। ਉਹ ਕਹਿੰਦੇ ਕਿ ਠੀਕ ਹੈ, ਸਾਰਾ ਕੁਝ ਜੇ ਮੰਨ ਵੀ ਲਈਏ ਸਕ੍ਰਿਪਟਡ ਸੀਗਾ, ਤੇ ਫਿਰ ਕੀ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਇਹਨਾਂ ਨੂੰ ਪਾਸੇ ਕੀਤਾ ਗਿਆ, ਉਹ ਸਕ੍ਰਿਪਟ ਕਿਹਨੇ ਲਿਖੀ ਸੀ?
ਹੂੰ
ਕਿਉਂਕਿ ਤੁਸੀਂ ਦੇਖੋ ਨਾ ਕਿ ਫੈਸਲੇ ਸੁਣਾਉਣ ਤੋਂ ਬਾਅਦ ਜੇ ਆਪਾਂ ਕਹੀਏ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਉਦੋਂ ਹੀ ਸੇਵਾਵਾਂ ਇਹ ਨਿਭਾਉਂਦੇ ਰਹਿੰਦੇ, ਕਾਰਜਕਾਰੀ ਜਥੇਦਾਰ ਦੇ ਤੌਰ ਤੇ ਵੀ ਜਾਂ ਜਿਹੜਾ ਦਮਦਮਾ ਸਾਹਿਬ ਦੇ ਜਥੇਦਾਰ ਦੇ ਤੌਰ ਤੇ, ਜਿਵੇਂ ਤਿੰਨਾਂ ਜਥੇਦਾਰਾਂ ਨੂੰ ਪਾਸੇ ਕੀਤਾ ਗਿਆ ਤੇ ਫਿਰ ਉਹ ਕਿੰਨੇ ਸਕ੍ਰਿਪਟ ਲਿਖੀ, ਉਹ ਸਾਰੀਆਂ ਚੀਜ਼ਾਂ ਕਿੱਦਾਂ ਹੋਈਆਂ?
ਜੀ
ਕਿਉਂਕਿ ਜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹੁੰਦੇ ਫਿਰ ਤਾਂ ਇੱਧਰਲੇ ਬੰਨੇ ਇਹਨਾਂ ਨੇ ਆਉਣਾ ਹੀ ਨਹੀਂ ਸੀਗਾ। ਕਿਵੇਂ ਇਹਨਾਂ ਦੀ ਕਿਰਦਾਰਕੁਸ਼ੀ ਕੀਤੀ ਗਈ, ਕਿਵੇਂ ਇਹਨਾਂ ਨੂੰ ਪਾਸੇ ਕੀਤਾ ਗਿਆ? ਤੇ ਫਿਰ ਜਿਹੜਾ ਇਹ ਇਹਨਾਂ ਦੇ ਲਈ ਵੀ ਜ਼ਰੂਰੀ ਸੀਗਾ ਕਿ ਕਿਉਂਕਿ ਜਾਂ ਤਾਂ ਹੁੰਦਾ ਕਿ ਬੰਦਾ ਠੰਡਾ ਹੋ ਕੇ ਬਹਿ ਜਾਂਦਾ ਹੈ, ਜਾਂ ਇਹ ਹੁੰਦਾ ਹੈ ਕਿ ਉਹ ਡਟ ਕੇ ਜਿਹੜਾ ਹੈ ਉਹਨਾਂ ਦੇ ਖਿਲਾਫ ਖੜਦਾ ਹੈਗਾ। ਹੁਣ ਬਾਕੀ ਦੇਖਦੇ ਹਾਂ ਕੀ ਕੁਝ ਹੁੰਦਾ। ਬਾਕੀ ਭਾਜਪਾ ਦੇ ਨਾਲ ਜਿਹੜੇ ਲਿੰਕ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਸਵਾਲ ਜਿਹੜੇ ਉੱਠਦੇ ਹੈਗੇ ਨੇ, ਉਹ ਤਾਂ ਫਿਰ ਅਕਾਲੀ ਦਲ ਨੇ ਤਾਂ ਸਰਕਾਰਾਂ ਹੀ ਤਿੰਨ ਵਾਰੀ ਜਿਹੜੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਉਹਦੇ ਚਲਾਈਆਂ ਹੈਗੀਆਂ।
ਜੀ
ਹੁਣੇ ਹੁਣੇ ਅੱਜ ਅਸੀਂ ਸਵੇਰੇ ਸੁਣ ਰਹੇ ਸੀ, ਇੱਕ ਨਿੱਜੀ ਚੈਨਲ ਦਾ ਦਾਅਵਾ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੀ ਜਿਹੜੀ ਹੈ ਬਕਾਇਦਾ ਜਿਹੜੀ ਗੱਲਬਾਤ ਹੈ ਜੇਪੀ ਨੱਡਾ ਹੋਣਾ ਦੇ ਨਾਲ ਹੁੰਦੀ ਹੈਗੀ ਹੈ।
ਜੀ
ਤੇ ਮਤਲਬ ਅਕਾਲੀ ਦਲ ਤੇ ਅਜੇ ਵੀ ਤਤਪਰ ਹੈਗਾ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ। ਤੇ ਦੂਜੇ ਬੰਨੇ ਜੇ ਮੰਨ ਲਓ ਕਿ ਤੁਸੀਂ ਕੱਲ ਨੂੰ ਇਹ ਵਾਲਾ ਅਕਾਲੀ ਦਲ ਵੀ ਉਹੀ ਲੀਹਾਂ ਤੇ ਆ ਜਾਂਦਾ ਹੈ ਕਿ ਜਿਹੜਾ ਨਵਾਂ ਜਿਹੜਾ ਧੜਾ ਬਣਿਆ ਹੈ, ਜੇ ਇਹ ਵੀ ਉਹੀ ਲੀਹਾਂ ਤੇ ਆ ਜਾਂਦਾ ਹੈ ਤੇ ਸੰਗਤ ਪਾਸੇ ਕਰ ਦੇਵੇਗੀ।
ਹੂੰ
ਹੁਣ ਜਿਹੜੇ ਹਾਲਾਤ ਜਿਹੜੇ ਨੇ ਨਾ, ਇਹਦੇ 'ਚ ਬਹੁਤ ਸਮਾਂ ਨਹੀਂ ਲੱਗਦਾ। ਗੱਲਾਂ ਜਿਹੜੀਆਂ ਜਾਂ ਮੀਟਿੰਗਸ ਜਿਹੜੀਆਂ, ਕੋਈ ਛੋਟੀ ਜਿਹੀ ਗੱਲਬਾਤ ਹੁੰਦੀ ਹੈ, ਹੱਥੋਂ ਹੱਥ ਤੁਹਾਡੇ ਸਾਹਮਣੇ ਸੋਸ਼ਲ ਮੀਡੀਆ ਤੇ ਆ ਜਾਂਦੀ ਹੈ, ਜਾਂ ਆਪਾਂ ਕਹੀਏ ਕਿ ਪੱਤਰਕਾਰਾਂ ਨੂੰ ਵੀ ਖਬਰਾਂ ਜਿਹੜੀਆਂ ਮਿਲ ਜਾਂਦੀਆਂ ਨੇ।
ਬਿਲਕੁਲ ਜੀ।
ਇੱਥੇ ਤੁਸੀਂ ਕੁਝ ਲੁਕਾ ਕੇ ਨਹੀਂ ਰੱਖ ਸਕਦੇ ਕਿ ਤੁਹਾਡੀਆਂ ਅੰਦਰ ਖਾਤੇ ਕਿਸੇ ਨਾਲ ਮੀਟਿੰਗਾਂ ਹੋ ਰਹੀਆਂ ਏ ਤੇ ਅੱਜ ਦੇ ਸਮੇਂ 'ਚ ਪਤਾ ਹੀ ਨਹੀਂ ਲੱਗ ਰਿਹਾ। ਤੇ ਜੇ ਮੰਨ ਲਓ ਕਿ ਇਹ ਅਕਾਲੀ ਦਲ ਵੀ ਜਾਂ ਕੋਈ ਵੀ ਧੜਾ ਜੇ ਮੌਜੂਦਾ ਹਾਲਾਤਾਂ 'ਚ, ਚਾਹੇ ਆਪਾਂ ਆਮ ਆਦਮੀ ਪਾਰਟੀ ਦਾ ਦੇਖਿਆ ਨਾ, ਕਿੰਨੇ ਬਾਨਵੇਂ ਜਿਹੜੇ ਐਮ ਐਲ ਏ ਸਨ ਤੇ ਹੁਣ ਕੀ ਹਾਲਾਤ ਨੇ, ਅਜੇ ਵੀ ਪੂਰੇ ਆਪਾਂ ਕਹੀਏ ਕਿ ਹੈਗੇ ਨੇ, ਪਰ ਵਿਰੋਧ ਜਿਹੜਾ ਹੋ ਰਿਹਾ ਹੈ ਉਹਦਾ ਕੀ ਕਾਰਨ ਕੀ ਹੈ ਕਿ ਲੋਕੀ ਬਹੁਤ ਜਲਦ ਹੀ ਜਿਹੜਾ ਹੈ ਚੇਂਜ ਜਾਂ ਬਦਲਾਵ ਲਿਆ ਦਿੰਦੇ ਹੈਗੇ ਨੇ।
ਜੀ
ਜੇ ਮੰਨ ਲਓ ਕਿ ਇਹ ਕੱਲ੍ਹ ਨੂੰ, ਹੁਣੇ ਆਪਾਂ ਦੇਖਿਆ ਨਾ ਕਿ ਪਿਛਲੇ ਦਿਨੀ ਜਿਹੜਾ ਹੈ ਜਦੋਂ ਇਹ ਮੀਟਿੰਗ ਹੋਣੀ ਸੀ, ਗਿਆਰਾਂ ਅਗਸਤ ਵਾਲਾ ਇਜਲਾਸ ਹੋਣਾ ਸੀ, ਤੇ ਉਸ ਤੋਂ ਪਹਿਲਾਂ ਜਥੇਦਾਰ ਸਾਹਿਬ ਦਾ ਵੀ ਇੱਕ ਬਿਆਨ, ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੂੰ ਅਜੇ ਪੂਰੀ ਕੌਮ ਵੱਲੋਂ ਜਾਂ ਆਪਾਂ ਕਹਿ ਲਈਏ ਕਿ ਈਵਨ ਕਿ ਸੰਪਰਦਾਵਾਂ ਵੱਲੋਂ ਵੀ ਪ੍ਰਵਾਨਤਾ ਨਹੀਂ ਮਿਲੀ ਹੋਈ, ਉਹਨਾਂ ਦਾ ਇੱਕ ਬਿਆਨ ਜਿਹੜਾ ਆਉਂਦਾ ਹੈ ਕਿ ਦੋਨੋਂ ਪਾਸੇ ਹੀ ਰੱਖਣ ਵਾਲਾ ਬਿਆਨ ਆਉਂਦਾ ਹੈ ਕਿ ਹੁਕਮਨਾਮੇ ਮੰਨਣੇ ਨੇ ਉਹਨਾਂ ਨੂੰ ਮੁਬਾਰਕ, ਜਿਨ੍ਹਾਂ ਨੇ ਨਹੀਂ ਮੰਨੇ ਉਹ ਵੀ ਮੰਨ ਲੈਣ ਜਾਂ ਨਾ ਮੰਨ ਲੈਣ, ਦੋਨੋਂ ਪਾਸੇ ਹੀ ਜਿਹੜੀ ਗੱਲ ਕੀਤੀ ਹੋਈ ਹੈ।
ਜੀ
ਤੇ ਉਹਦਾ ਵੀ ਕਾਰਨ ਇਹ ਹੈ ਕਿ ਕਹਿੰਦੇ ਕਿ ਉਹ ਇਸ ਤੋਂ ਸਖਤ ਆਉਣੇ ਸਨ, ਇਸ ਤੋਂ ਸਖਤ ਆਦੇਸ਼ ਕਹਿ ਲਈਏ ਜਾਂ ਪ੍ਰੈਸ ਨੋਟ ਜਿਹੜਾ ਆਇਆ ਹੈਗਾ ਕਿ ਉਹ ਬਹੁਤ ਜ਼ਿਆਦਾ ਸਖਤ ਹੋਣਾ ਸੀ, ਪਰ ਸੰਗਤ ਦਾ ਜਿਹੜਾ ਪ੍ਰੈਸ਼ਰ ਜਿਹੜਾ ਹੈ ਉਹ ਇੱਥੇ ਕੰਮ ਕਰ ਰਿਹਾ ਹੈ।
ਕੰਮ ਕਰ ਗਿਆ।
ਤੇ ਜੇ ਤੁਸੀਂ ਦੇਖੋ ਕਿ ਕੱਲ੍ਹ ਨੂੰ ਮੰਨ ਲਓ ਕਿ ਇਹ ਸਮਝੌਤਾ ਕਰ ਲੈਂਦੇ ਨੇ ਜਾਂ ਕੱਲ੍ਹ ਨੂੰ ਇਹ ਪੰਥਕ ਲੀਹਾਂ ਤੋਂ ਪਿੱਛੇ ਹਟ ਜਾਂਦੇ ਨੇ ਜਾਂ ਕੋਈ ਇਸ ਤਰ੍ਹਾਂ ਦਾ ਫੈਸਲਾ ਕਰ ਲੈਂਦੇ ਹੈਗੇ ਨੇ, ਤੇ ਫਿਰ ਇਹਨਾਂ ਨੂੰ ਵੀ ਕੌਮ ਜਿਹੜਾ ਹੈ ਪਾਸੇ ਕਰ ਦੇਵੇਗੀ। ਕੌਮ ਇਹਨਾਂ ਨੂੰ ਇਸ ਤਰ੍ਹਾਂ ਥੋੜ੍ਹੀ ਹੈ ਕਿ ਇਹਨਾਂ ਦੇ ਮਗਰ ਜਾਂ ਸ਼ਖਸੀਅਤ ਦੇ ਮਗਰ ਜਿਹੜਾ ਲੱਗ ਕੇ ਕੌਮ ਚੱਲੀ ਜਾਏਗੀ, ਇਸ ਤਰ੍ਹਾਂ ਦਾ ਨਹੀਂ ਹੁੰਦਾ। ਮੌਜੂਦਾ ਹਾਲਾਤਾਂ 'ਚ ਸਿਚੁਏਸ਼ਨ ਬੜੀ ਜਲਦੀ ਅਨਫੋਲਡ ਹੁੰਦੀ ਹੈ। ਬਾਕੀ ਅਕਾਲੀ ਦਲ ਦਾ ਜਿਹੜਾ ਹੈ ਵਿਰੋਧ ਕਰਨਾ ਬਣਦਾ ਵੀ ਹੈਗਾ, ਕਿਉਂਕਿ ਉਹਨਾਂ ਦੇ ਕੋਲੋਂ ਇੱਕ ਚੀਜ਼ ਜਿਹੜੀ ਜਾਣੀ ਹੈਗੀ ਹੈ, ਜੇ ਉਹਨਾਂ ਨੂੰ ਦਿਖ ਰਿਹਾ ਹੈਗਾ, ਜਾਂ ਜਿਵੇਂ ਆਪਾਂ ਦੇਖਿਆ ਕਿ ਇਹਨਾਂ ਨੇ ਬਕਾਇਦਾ ਕਲੇਮ ਕੀਤਾ ਕਿ ਪੰਦਰਾਂ ਲੱਖ ਦੀ ਸਾਡੀ ਭਰਤੀ ਹੋਈ ਹੈ, ਉਹ ਕਹਿੰਦੇ ਕਿ ਸਾਡੀ ਭਰਤੀ ਅਸਲੀ ਹੈ, ਤੁਹਾਡੀ ਭਰਤੀ ਜਿਹੜੀ ਹੈ ਉਹ ਨਕਲੀ ਹੈਗੀ ਹੈ। ਔਰ ਇੱਥੋਂ ਤੱਕ ਵੀ ਇਹਨਾਂ ਨੇ ਕਿਹਾ ਹੈਗਾ ਕਿ ਅਸੀਂ ਚੋਣ ਕਮਿਸ਼ਨ ਦੇ ਕੋਲ ਵੀ ਜਾਵਾਂਗੇ।
ਜੀ
ਬਾਕੀ ਦੇਖਦੇ ਹਾਂ ਕਿਵੇਂ ਸਿਚੁਏਸ਼ਨ ਜਿਹੜੀ ਹੈ ਅਨਫੋਲਡ ਹੁੰਦੀ ਹੈ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ ਜਾਂ ਅਜੇ ਹਾਲ ਦੀ ਘੜੀ ਸੈਂਟਰ ਨਹੀਂ ਕਰਾਉਂਦਾ ਹੈਗਾ।
ਬਿਲਕੁਲ। ਸੰਗਤ ਜੀ, ਤਮਾਮ ਇਹਨਾਂ ਕਿਆਸਰਾਈਆਂ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਆਗੂ ਨੇ ਸਿਰਫ ਇੰਨੀ ਗੱਲ ਵੀ ਕਹਿ ਦਿੱਤੀ ਕਿ ਅਸੀਂ ਇਹਨਾਂ ਦਾ ਵਿਰੋਧ ਨਾ ਸਿਰਫ ਆਈਡੀਓਲੋਜੀਕਲੀ ਕਰ ਰਹੇ ਹਾਂ, ਇਹਨਾਂ ਦਾ ਵਿਰੋਧ ਇਸ ਕਰਕੇ ਵੀ ਕਰ ਰਹੇ ਕਿਉਂਕਿ ਇਹਨਾਂ ਨੇ ਸਿਰਫ ਸ਼੍ਰੋਮਣੀ ਅਕਾਲੀ ਦਲ ਨਾਮ ਰੱਖਿਆ, ਜਿਵੇਂ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਬਣ ਗਈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣੀ ਹੋਈ ਹੈ।
ਹੂੰ ਜੀ
ਕਹਿੰਦੇ ਅੱਗੇ ਜਾਂ ਪਿੱਛੇ ਕੋਈ ਨਾਂ ਲਾ ਲੈਂਦੇ ਤਾਂ ਅਸੀਂ ਇਹਨਾਂ ਦਾ ਕੀ ਪਤਾ ਵਿਰੋਧ ਨਾ ਕਰਦੇ।
ਹੂੰ ਹੂੰ ਹੂੰ
ਇਹ ਇਸ ਤਰੀਕੇ ਨਾਲ ਬਚਣਾ ਚਾਹ ਰਹੇ ਨੇ, ਇਸ ਤਰੀਕੇ ਦੇ ਨਾਲ ਆਪਣੇ ਸਿੰਬਲ ਨੂੰ ਬਚਾਉਣਾ ਚਾਹ ਰਹੇ ਨੇ, ਜੋ ਨਜ਼ਰ ਆ ਰਿਹਾ ਸਾਨੂੰ ਕਿ ਕਿੰਨਾ ਬਚਕਾਨਾ ਹੈ।
ਕਿਉਂਕਿ ਤੁਸੀਂ ਦੇਖੋ ਨਾ, ਜੇ ਉਹ ਦੂਜਾ ਰੱਖ ਵੀ ਲੈਂਦੇ ਆ ਫਿਰ ਤਾਂ ਉਹ ਉਸ ਦੌੜ ਚੋਂ ਬਾਹਰ ਹੀ ਹੋ ਗਏ ਨਾ।
ਹਾਂਜੀ, ਦੌੜ ਚੋਂ ਬਾਹਰ।
ਅਜੇ ਹਾਲ ਦੀ ਘੜੀ ਤਾਂ ਉਹ ਇਹ ਕਲੇਮ ਕਰ ਰਹੇ ਆ ਨਾ ਕਿ ਅਸੀਂ ਅਸਲ ਅਕਾਲੀ ਦਲ ਅਸੀਂ ਆ, ਜੋ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਭਰਤੀ ਲਈ ਕਿਹਾ ਗਿਆ ਸੀ ਤੇ ਉਹ ਜਿਹੜੀ ਭਰਤੀ ਹੋਈ ਆ ਉਹਦੇ ਡੈਲੀਗੇਟਸ ਚੁਣੇ ਆ।
ਜੀ ਜੀ
ਜੇ ਮੰਨ ਲਓ ਕਿ ਹੋਰ ਕੋਈ ਨਾਮ ਉਹ ਰੱਖ ਲੈਂਦੇ ਤੇ ਫਿਰ ਉਹ ਕਿੱਦਾਂ, ਫਿਰ ਤਾਂ ਉਹ ਪੋਸੀਬਿਲਿਟੀ ਨਹੀਂ ਸੀ ਹੈਗੀ, ਫਿਰ ਇਹਦਾ ਮਤਲਬ ਕਿ ਉਹ ਵੱਖਰਾ ਅਕਾਲੀ ਦਲ ਹੋ ਗਿਆ, ਇੱਕ ਹੋਰ ਨਵਾਂ ਹੋਂਦ ਦੇ ਵਿੱਚ ਆ ਗਿਆ।
ਹੂੰ ਬਿਲਕੁਲ
ਤੇ ਹੁਣ ਬਾਕੀ ਦੇਖਦੇ ਆ ਕਿ ਜਦੋਂ ਚੋਣ ਕਮਿਸ਼ਨ ਦੇ ਵੱਲੋਂ ਕੀ ਹੁੰਦਾ ਹੈ, ਉਹ ਅਜੇ ਟੈਕਨੀਕਲਟੀਜ਼ ਅਜੇ ਬਾਅਦ ਦੀ ਬਾਅਦ ਦੀ ਗੱਲ ਹੈਗੀ ਹੈ, ਕਿਉਂਕਿ ਅਕਾਲੀ ਦਲ ਬਾਦਲ ਨੇ ਤੇ ਆਪਣਾ ਕੈਂਡੀਡੇਟ ਵੀ ਜਿਹੜਾ ਹੈ ਉਮੀਦਵਾਰ ਉਹ ਦਿੱਤਾ ਹੋਇਆ ਹੈ, ਆਲਰੇਡੀ ਦਿੱਤਾ ਹੋਇਆ ਉੱਥੇ।
ਡੈਫੀਨਿਟਲੀ ਬਿਲਕੁਲ
ਕੀ ਇਹ ਤਰਨਤਾਰਨ ਵਾਲੀ ਚੋਣ ਨੂੰ ਲੈਂਦੇ ਹੈਗੇ ਨੇ ਜਾਂ ਕੁਝ ਇਸ ਤਰ੍ਹਾਂ ਦਾ ਕਰਦੇ ਨੇ ਜਾਂ ਲੀਗਲੀ ਕਿੱਦਾਂ ਜਾਂਦੇ ਨੇ, ਇਹ ਤਾਂ ਹੌਲੀ ਹੌਲੀ ਹੁਣ ਕਾਰਵਾਈਆਂ ਹੋਣਗੀਆਂ। ਇਹ ਤਾਂ ਹੁਣ ਕਦਮ ਬਾਏ ਕਦਮ ਕਿੰਨੀ ਤੇਜ਼ੀ ਦੇ ਨਾਲ ਕਾਰਵਾਈਆਂ ਹੁੰਦੀਆਂ ਹੈ, ਜਾਂ ਸਿਰਫ ਜਿਹੜਾ ਹੈ ਕਿ ਬਾਕੀ ਦੇ ਜਿੱਦਾਂ ਆਪਾਂ ਦੇਖਿਆ ਕਿ ਸਮੇਂ-ਸਮੇਂ ਤੇ ਥੋੜ੍ਹੇ ਥੋੜ੍ਹੇ ਗਰੁੱਪਸ ਜਿਹੜੇ ਉੱਠੇ ਆ, ਉਹ ਹੌਲੀ ਹੌਲੀ ਜਾਂ ਉਹਨਾਂ ਦੀਆਂ ਕਾਰਵਾਈਆਂ ਘਟੀਆਂ ਹੈਗੀਆਂ ਨੇ, ਉਹ ਸਾਰੀਆਂ ਚੀਜ਼ਾਂ ਅਜੇ ਆਉਣ ਵਾਲੇ ਸਮੇਂ 'ਚ ਹੋਣਗੀਆਂ।
ਬਿਲਕੁਲ ਜੀ।